महामई त यकीन से जी तीन पीढ़ियां तो अस महामई जुड़े हुए हैं यकीन विश्वास आता सब कुछ आ बारह साल बाद रब ने रूढ़ी द भी सुन ली अस फिर भी इंसान आ जय माता ਅੱਜ ਮਿਤੀ 23 ਦਸੰਬਰ 2024 ਦਿਨ ਸੋਮਵਾਰ ਨੂੰ ਨਕੌਦਰ ਤੋਂ ਮਹਿਪੁਰ ਰੋਡ ਉਤੇ ਇੱਕ ਐਸੇ ਮਾਤਾ ਰਾਣੀ ਦੇ ਭਗਤ ਵਿਖਣ ਨੂੰ ਮਿਲੇ ਜੋ ਪੈਦਲ ਅਤੇ ਡੰਡੋ ਯਾਤਰਾ ਕਰ ਰਹੇ ਸਨ ਤੁਹਾਨੂੰ ਦੱਸ ਦਈਏ ਕਿ ਇਹ ਡੰਡੋ ਯਾਤਰਾ ਬੇਹਦ ਦੌਖੀ ਅਤੇ ਸਰੀਰ ਨੂੰ ਕਸ਼ਟਾ ਦੇਣ ਵਾਲੀ ਹੁੰਦੀ ਹੈ ਇਨ੍ਹਾਂ ਭਗਤਾਂ ਵਿੱਚੋਂ ਇੱਕ ਵੀਰ ਜਿਸ ਦਾ ਨਾਮ ਮੰਗਾ ਸਿੰਘ ਪੁੱਤਰ ਸਵਰਨ ਸਿੰਘ ਵਾਸੀ ਸ਼ਹਿਰ ਜਗਰਾਉ ਅਤੇ ਜ਼ਿਲ੍ਹਾ ਲੁਧਿਆਣਾ ਦੇ ਸਨ ਜਿਨ੍ਹਾਂ ਸਾਡੇ ਚੈਨਲ ਦੇ ਨਾਲ ਗੱਲਬਾਤ ਕਰਦੇ ਆ ਦੱਸਿਆ ਕਿ ਅਸੀਂ ਤਿੰਨ ਭਰਾ ਹਾਂ ਮੇਰੇ ਤੋਂ ਵੱਡਿਆਂ ਦੇ ਵਿਆਹ ਹੋਇਆਂ ਨੂੰ ਕਾਫੀ ਸਾਲ ਹੋ ਗਏ ਸਨ ਪਰ ਉਹਨਾਂ ਦੋਨਾਂ ਦੇ ਘਰ ਪੰਜ-ਪੰਜ ਗੁੱਡੀਆਂ ਹੀ ਸੀ ਅਤੇ ਮੇਰੇ ਵਿਆਹ ਤੋਂ ਬਾਅਦ ਪਹਿਲਾ ਬੱਚਾ ਇੱਕ ਬੇਟੀ ਹੀ ਹੋਈ ਅਤੇ ਸਾਨੂੰ ਇਹ ਡਰ ਪੈ ਸੀ ਕਿ ਸ਼ਾਇਦ ਸਾਡੇ ਪਰਿਵਾਰ ਵਿੱਚ ਮਾਲਕ ਨੇ ਪੁੱਤਰ ਦੇ ਦਾਤ ਨਹੀਂ ਲੇਕੀ ਅਤੇ ਉਹਨਾਂ ਆਖਿਆ ਕਿ ਜਦ ਅਸੀਂ ਮਾਤਾ ਚਿੰਤਾ ਭੁੰਨੀ ਦੇ ਦਰਬਾਰ ਤੇ ਇਹ ਪੁੱਤਰ ਪ੍ਰਾਪਤੀ ਵਾਸਤੇ ਦੰਡੋ ਤੇ ਅਸਰਾ ਸੁਖੀ ਤੇ ਹੁਣ ਤੋਂ 4 ਮਹੀਨਿਆਂ ਪਹਿਲੇ ਸਾਡੇ ਘਰ ਮਾਤਾ ਰਾਣੀ ਨੇ ਇੱਕ ਸੋਹਣੀ ਅਤੇ ਅਨਮੋਲ ਪੁੱਤਰ ਦੀ ਦਾਤ ਬਖਸ਼ੀ ਸੋ ਇਸ ਕਰਕੇ ਇਹ ਸੁਖਣਾ ਉਤਾਰਨ ਵਾਸਤੇ ਮੈਂ ਅਤੇ ਮੇਰਾ ਜਿਗਰੀ ਯਾਰ ਵਿੱਕੀ ਅਤੇ ਜਗਰਾਉਂ ਸ਼ਹਿਰ ਤੋਂ ਕੁਝ ਹੋਰ ਵੀਰ ਨਾਲ ਪੈਦਲ ਚੱਲ ਰਹੇ ਨੇ ਇਸ ਦੰਡੋਲ ਥਿਆਤਰਾ ਵਿੱਚ ਵੇਖੋ ਸਾਡੇ ਪੱਤਰਕਾਰ ਰਾਜੇਸ਼ ਅਹੀਰ ਦੀ ਖਾਸ ਰਿਪੋਰਟ ਆਵਾਜ਼ ਪੰਜਾਬੀ న్యూਸ ਵੈਕ ਰੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਪਿਆਰੇ ਦਰਸ਼ਕਾਂ ਤਸਵੀਰਾਂ ਵਖਾਰੇ ਤੁਹਾਨੂੰ ਸ਼ਹਿਰ ਨਕੌਦਰ ਦੀਆਂ ਔਰ ਮਹਿਦਪੁਰ ਰੋਡ ਦੀਆਂ ਤਸਵੀਰਾਂ ਨੇ ਔਰ ਸਾਡੇ ਦਰਮਿਆਨ ਕੁਝ ਵੀਰ ਮੌਜੂਦ ਨੇ ਇਹਨਾਂ ਨਾਲ ਗੱਲਬਾਤ ਕਰਾਂਗੇ ਇਹਨਾਂ ਨੂੰ ਅਸੀਂ ਵੇਖਿਆ ਕਿ ਇਹ ਵੀਰ ਡੰਡੋਤ ਕਰਦੇ ਆਏ ਨੇ ਔਰ ਜਿਵੇਂ ਕਿ ਸਾਰੇ ਵੀਰਾਂ ਨੂੰ ਪਤਾ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਔਰ ਪੋਦਾ ਮਹੀਨਾ ਹੈ ਔਰ ਬੜਾ ਹੀ ਜ਼ਾਲਮ ਮਹੀਨਾ ਹੈਗਾ ਠੰਡ ਬਹੁਤ ਜ਼ਿਆਦਾ ਹੈ ਔਰ ਇਹ ਵੀਰ ਵੀ ਡੰਡੋਤ ਕਰਦੇ ਆਏ ਨੇ ਇਹਨਾਂ ਨੂੰ ਪੁੱਛ ਲੈਣੇ ਆ ਕਿ ਕੀ ਵਜ੍ਹਾ ਹੈ ਕਿਸ ਵਜ੍ਹਾ ਦੇ ਨਾਲ ਇਹੇ ਡੰਡੋਤ ਕਰਦੇ ਆਏ ਨੇ ਹਾਂਜੀ ਵੀਰ ਜ ਜਾਇ ਮਾਤਰੀ ਬਾਈ ਜੀ ਕੀ ਵਜਾ ਹੈਗੀ ਹੈ ਤੁਸੀਂ ਠੰਡ ਵੀ ਬਹੁਤ ਹੈ ਔਰ ਕਿਹੜੀ ਐਸੀ ਵੱਡੀ ਸੁਖਨਾ ਸੁਖੀ ਜਿਹੜੀ ਤੁਸੀਂ ਮਾਤਾ ਰਾਣੀ ਦੇ ਦਰਬਾਰ ਤੇ ਜਾ ਰਹੇ ਹੋ ਸਾਨੂੰ ਪਤਾ ਲਗਾ ਔਰ ਕਿਹੜੀ ਮਾਮਾਈ ਦੇ ਦਰਬਾਰ ਤੇ ਜਾ ਰਹੇ ਹੋ ਵੀਰਾਨੋ ਇਹ ਵੀ ਦੱਸੋ ਤੇ ਸਭ ਤੋਂ ਪਹਿਲੇ ਆਪਣਾ ਨਾਂ ਦੱਸੋ ਮੇਰਾ ਨਾਮ ਮੰਗਾ ਸਿੰਘ ਹੈ ਜੀ ਅਸੀਂ ਜਗਰੋਂ ਤੋਂ ਪਾਈਨੈਬਲ ਚੁੰਗੀ ਏਰੀਏ ਚੋਂ ਆਏ ਹਾਂ ਤੇ ਸਭ ਕੁਝ ਦਿੱਤਾ ਮਾਮਾਈ ਦਾ ਬਹੁਤ ਖੁਸ਼ ਹੈ ਜੀ ਸਾਡੇ ਤਿੰਨਾਂ ਭਾਈਆਂ ਦੇ ਲੜਕਾ ਹੈ ਨਹੀਂ ਸੀ ਠੀਕ ਹੈ ਜੀ ਮਾਮਾਈ ਤੋਂ ਮਾਮਾਈ ਨੂੰ ਪ੍ਰਿਆਦ ਕੀਤੀ ਮਾਮਾਈ ਤੋਂ ਸੁਖ ਸੁਖੀ ਵੀ ਮਾਹਮਾਈ ਜੀ ਘਰੋਂ ਤੋਂ 160 ਕਿਲੋਮੀਟਰ ਬਾਅਦ ਚਲੋ ਜੋ ਵੀ ਹੈ ਵੀ ਤੇਰੇ ਡੰਡੋਤ ਕਰਦੇ ਆਵਾਂਗੇ ਠੀਕ ਹੈ ਜੀ ਵੀ ਮੇਰੇ ਪੁੱਤਰ ਦੀ ਦਾਤ ਦੇ ਦੋ ਸਾਡੇ ਘਰ ਦੇ ਵਿੱਚ 10 ਕੁੜੀਆਂ ਤੋਂ ਬਾਅਦ ਮੇਰੇ ਇਕੱਲੇ ਦੇ ਮਾਹਮਾਈ ਨੇ ਪੁੱਤਰ ਦੀ ਦਾਤ ਦਿੱਤੀ ਆ ਬਹੁਤ ਬਹੁਤ ਧੰਨਵਾਦ ਮਾਹਮਾਈ ਦਾ ਜੀ ਵੀ ਜਿਵੇਂ ਕਿ ਤੁਸੀਂ ਦੱਸਿਆ ਕਿ ਦਸਾਂ ਗੁੱਡੀਆਂ ਤੋਂ ਬਾਅਦ ਪੂਰੇ ਪਰਿਵਾਰ ਦੇ ਵਿੱਚ ਜਿਹੜੀ ਪੁੱਤਰ ਦੀ ਦਾਤ ਮਾਹਮਾਈ ਨੇ ਬਖਸ਼ੀ ਤੇ ਕਿੰਨੇ ਭਰਾ ਤੁਸੀਂ ਪਰਿਵਾਰਕ ਮੈਂਬਰ ਕਿੰਨੇ ਹੋ ਕਰਦੇ ਹੋ ਅਸੀਂ ਵੀਰੇ ਤਿੰਨ ਭਰਾ ਹੋ ਜੀ ਮੰਮੀ ਡੈਡੀ ਆ ਤਿੰਨ ਪਾਈਆਂ ਦੇ ਦੋਨਾਂ ਪਾਈਆਂ ਦੇ ਪਹਿਲਾਂ ਗੁੱਡੀਆਂ ਸੀ ਜੀ ਠੀਕ ਹੈ ਮੇਰੇ ਇੱਕ ਗੁੱਡੀ ਇੱਕ ਬੇਟਾ ਹੋ ਗਿਆ। ਕੋਈ ਇਹ ਜਿਹੜੀ ਇਮਪ੍ਰੈਸ਼ਨ ਤੁਹਾਨੂੰ ਮਿਲੀ ਹੈ ਇਹ ਤੁਹਾਨੂੰ ਮਤਲਬ ਕਿ ਕਿੰਨੇ ਕਿਸਮੇ ਤੋਂ ਤੁਸੀਂ ਮਹਾਮਾਈ ਦੇ ਦਰਬਾਰ ਨਾਲ ਜੁੜੇ ਹੋ ਜਿਹੜੀ ਏਡੀ ਵੱਡੀ ਦੰਡੋਤ ਯਾਤਰਾ ਤੁਸੀਂ ਸ਼ੁਰੂ ਕੀਤੀ ਔਰ ਬੇਅਦ ਭਾਵੂ ਕਰ ਦੇਣ ਵਾਲੀ ਹੈ ਅਸੀਂ ਵੀ ਜਦੋਂ ਤਸਵੀਰਾਂ ਵੇਖੀਆਂ ਤੇ ਅਸੀਂ ਆਪਣੀ ਜਿਹੜੀ ਮਾਈਕ ਇਟ ਲੈ ਕੇ ਤੁਹਾਡੇ ਤੱਕ ਪਹੁੰਚ ਕੀਤੀ ਕਿਉਂਕਿ ਇਹ ਸਟੋਰੀ ਜਿਹੜੀ ਲਾਜ਼ਮੀ ਸੀ ਦਰਸ਼ਕਾਂ ਨੂੰ ਦਿਖਾਣੀ ਤੇ ਕੀ ਮਤਲਬ ਕਿ ਦਿਲ ਦੇ ਵਿੱਚ ਸੀ ਕਿੰਨੀ ਕੁ ਭਾਵਨਾ ਸੀ ਮਹਾਮਾਈ ਨਾਲ ਜੁੜੀ ਹੋਈ ਕਿ ਕਿੰਨੀ ਕੁ ਮੀਸੀਗੀ ਕਿ ਤੁਹਾਡੇ ਘਰ ਜਿਹੜੀ ਪੁੱਤਰ ਦੀ ਦਾਤ ਮਹਾਮਾਈ ਵੱਲੋਂ ਜਰੂਰ ਬਖਸ਼ੀ ਜਾਵੇਗੀ ਮਹਾਮਾਈ ਤੇ ਯਕੀਨ ਸੀ ਜੀ ਤਿੰਨ ਪੀੜੀਆਂ ਤੋਂ ਅਸੀਂ ਮਹਾਮਾਈ ਦੇ ਨਾਲ ਜੁੜੇ ਹੋਏ ਹਾਂ ਯਕੀਨ ਵਿਸ਼ਵਾਸ ਆਤਾ ਸਭ ਕੁਝ ਆ 12 ਸਾਲ ਲਾ ਬਾਤ ਆਪਣੇ ਰੂੜੀ ਦੀ ਵੀ ਸੁਣ ਲਈ ਸੀ ਅਸੀਂ ਤਾਂ ਫੇਰ ਵੀ ਇਨਸਾਨ ਆ ਜੈ ਮਾਤਾ ਜੀ ਵੀਰ ਜੇ ਗੱਲ ਕਰੀਏ ਜਿਹੜੀ ਯਾਤਰਾ ਤੁਸੀਂ ਕਦੋਂ ਸ਼ੁਰੂ ਕੀਤੀ ਕਿੰਨੇ ਦਿਨ ਪਹਿਲਾਂ ਇਹ ਜਿਹੜੀ ਡੰਡੋਤ ਯਾਤਰਾ ਤੁਸੀਂ ਸ਼ੁਰੂ ਕੀਤੀ ਇਹ ਜਿਹੜੀ ਆਪਣੇ ਘਰ ਦੇ ਵਿੱਚੋਂ ਸ਼ੁਰੂ ਕੀਤੀ ਸੀ ਹਾਂਜੀ ਆਪਣੇ ਘਰ ਦੇ ਵਿੱਚੋਂ ਕੀਤੀ ਹੈ ਜੀ ਤੇ 15 ਤਰੀਕ ਨੂੰ ਸ਼ੁਰੂ ਕੀਤੀ ਇਸ ਵੀਰੇ 6 ਵਜੇ ਠੀਕ ਹੈ ਔਰ ਜਿਹੜਾ ਸਮਾਂ ਤੁਸੀਂ ਡੰਡੋਤ ਯਾਤਰਾ ਜਿਹੜੀ ਕੋਈ ਕਰ ਨਹੀਂ ਸੋਫੀ ਨੇ ਹੈਗੀ ਕੋਈ ਮਹਾਮਾਈ ਦੇ ਤੁਹਾਡੇ ਵਰਗੇ ਜਿਹੜੇ ਭਗਤ ਨੇ ਜਿਹੜੇ ਦਿਲ ਤੋਂ ਮਹਾਮਾਈ ਨੂੰ ਮੰਨਦੇ ਨੇ ਉਹੀ ਕਰ ਸਕਦੇ ਨੇ ਤੇ ਜਦੋਂ ਤੁਸੀਂ ਆ ਰਹੇ ਸੀਗੇ ਤੁਸੀਂ ਦੱਸਿਆ ਕਿ ਜਗਰਾਵਾਂ ਤੋਂ ਤੁਸੀਂ ਆਏ ਹੋ ਤੇ ਰਸਤੇ ਵਿੱਚ ਕੋਈ ਜਿੱਕਤ ਪਰੇਸ਼ਾਨੀ ਦਿਕਤ ਪਰੇਸ਼ਾਨੀ ਹੈ ਜੀ बस ਮਹਾਮਾਈ ਦਾ ਨਾਮ ਲੈ ਕੇ ਤੁਰ ਪਈਦਾ ਫਿਰ ਕੋਈ ਦਿਕਤ ਕੋਈ ਪਰੇਸ਼ਾਨੀ ਕੁਛ ਨਹੀਂ ਹੁੰਦਾ ਜੀ ਮਹਾਮਾਈ ਸੂਬਾ ਪੰਜਾਬ ਦੇ ਵਿੱਚ ਦਰਸ਼ਕ ਤੁਹਾਨੂੰ ਵੇਖ ਰਹੇ ਨੇ ਦੇਸ਼ਾਂ ਵਿਦੇਸ਼ਾਂ ਚ ਵੀ ਤੁਹਾਨੂੰ ਦਰਸ਼ਕਾਂ ਤੱਕ ਤੁਹਾਡੀ ਇਹ ਵੀਡੀਓ ਜਾਣੀ ਹੈ ਕੀ ਸੁਨੇਹਾ ਕੀ ਮੈਸੇਜ ਹੈ ਮਹਾਮਾਈ ਨਾਲ ਰਿਲੇਟਡ ਮਹਾਮਾਈ ਦੇ ਨਾਲ ਜੁੜਿਆ ਹੋਇਆ ਮਹਾਮਾਈ ਪਰਮਾਤਮਾ ਵਾਹਿਗੁਰੂ ਅੱਲਾ ਜੋ ਵੀ ਹੈ ਜੀ ਸਭ ਤੇ ਯਕੀਨ ਰੱਖੋ ਯਕੀਨ ਦੇ ਸਦਕੇ ਸਭ ਕੁਝ ਆ ਜਾਏ ਮਦਦ ਵੀਰ ਸਾਡੇ ਨਾਲ ਇਹਨਾਂ ਦੇ ਨਾਲ ਇੱਕ ਹੋਰ ਵੀਰ ਮੌਜੂਦ ਨੇ ਇਹ ਵੀ ਇਹਨਾਂ ਦੇ ਨਾਲ ਹੀ ਡੰਡੋਤ ਕਰ ਰਹੇ ਨੇ ਇਹਨਾਂ ਨਾਲ ਗੱਲਬਾਤ ਕਰਾਂਗੇ ਜੀ ਵੀ ਸਤਿ ਸ਼੍ਰੀ ਅਕਾਲ ਜੈ ਮਾਤਾ ਦੀ ਭਾਈ ਸਤਿ ਸ਼੍ਰੀ ਅਕਾਲ ਜੈ ਮਾਤਾ ਦੀ ਵਿੱਕੀ ਹੈ ਜੀ ਮੇਰਾ ਨਾਮ ਵਿੱਕੀ ਹੈ ਜੀ ਜੈ ਮਾਤਾ ਦੀ ਇਹ ਮੇਰਾ ਬ੍ਰਦਰ ਵੀ ਆਈ ਦੋਸਤ ਵੀ ਆ ਅਸੀਂ ਨਾ ਜੀ ਇਹਦੇ ਨਾਲ ਲੜਕਾ ਨਹੀਂ ਹੁੰਦਾ ਜੀ ਬੇਟਾ ਇਹਨਾਂ ਦੇ ਮਤਲਬ ਪੀੜੀ ਦੇ ਵਿੱਚ ਬੇਟਾ ਹੈ ਹੀ ਨਹੀਂ ਸੀ ਤਿੰਨਾ ਭਰਾਵਾਂ ਦੇ ਤਾਂ ਮੈਂ ਤੇ ਮੈਂ ਆਪਣੇ ਦੋਸਤ ਨਾਲ ਮਾਤਾ ਦੇ ਜਾਣਦੇ ਹੁੰਦੇ ਸੀ ਤੇ ਅਸੀਂ ਉੱਤੇ ਇੱਕ ਫਰਿਆਦ ਕੀਤੀ ਇਨੇ ਮਤਲਬ ਡੋਨਟ ਸੋਕਲੀ ਮੈਂ ਇਹਨੂੰ ਇਹਨੂੰ ਹੌਸਲਾ ਦਿਤਾਈ ਵੀ ਭਰਾ ਮੈਂ ਤੇਰੇ ਨਾਲ ਆ ਕੋਈ ਚੱਕਰ ਨਹੀਂ ਠੀਕ ਆ ਆਪਾਂ ਵਧੀਆ ਮਾਮਈ ਦੇ ਡੋਨਟ ਕਰਕੇ ਜਾਵਾਂਗੇ ਤੇ ਅੱਜ ਵੀਰ ਦੇ ਨਾਲ ਆ ਮੈਂ ਮੈਨੂੰ ਕੋਈ ਪਰੇਸ਼ਾਨੀ ਨਹੀਂ ਆਈ ਜਗਰਾਉਂ ਤੋਂ ਲੈ ਕੇ ਸਾਡੀ ਇੰਨੀ ਹੈਲਪਫੁਲ ਕੰਨੀ ਕੀ ਮਤਲਬ ਸਾਰੀ ਦੁਨੀਆ ਨੇ ਕੀਤੀ ਸਾਨੂੰ ਰੋਟੀ ਤੱਕ ਵੀ ਚਾਹ ਤੱਕ ਵੀ ਸਾਡੇ ਮਗਰ ਪਹੁੰਚਾਉਂਦੇ ਰਹੇ ਮੈਂ ਧੰਨਵਾਦ ਕਰਦਾ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਸਾਡਾ ਇੰਨਾ ਸਾਥ ਦਿੱਤਾ ਵੀਰ ਦੰਡੋਤ ਦੀ ਤੁਸੀਂ ਗੱਲ ਕੀਤੀ ਜਦੋਂ ਤੁਸੀਂ ਦਰਬਾਰ ਤੇ ਮਾ ਮਾਈ ਦੇ ਚਿੰਤਾ ਬਣੇ ਚਿੰਤਾ ਹਰ ਨਿੱਤ ਮਾਤਾ ਰਣੀ ਤੇ ਬਾਤੇ ਗਾ ਤਾਂ ਤੁਸੀਂ ਇਕੱਠਿਆਂ ਨੇ ਜਿਹੜੀ ਦੰਡੋਤ ਯਾਤਰਾ ਸੁਖੀ ਹਾਂਜੀ ਭਾਜੀ ਸੋ ਜਿਹੜੀ ਇਹਨਾਂ ਦੀ ਸੁਖਣਾ ਪੂਰੀ ਹੋਈ ਹੈ ਕਿੰਨਾ ਸਮਾਂ ਪਹਿਲਾਂ ਪੁੱਤਰ ਦੀ ਦਾਦ ਬਖਸ਼ੀ ਮਾ ਮਾਈ ਨੇ ਇਹ 4 ਮਹੀਨੇ ਦੀ ਗੱਲ ਹੈ ਭਾਜੀ 4 ਮਹੀਨੇ ਪਹਿਲਾਂ ਇਹਨਾਂ ਦੇ ਘਰ ਜਿਹੜੀ ਪੁੱਤਰ ਦੀ ਦਾਤ ਮਤਲਬ ਬਖਸ਼ੀ ਗਈ ਹੈ ਸੋ ਤੁਸੀਂ ਵੀ ਨਾਲ ਦੰਡੋਤ ਕਰ ਰਹੇ ਹੋ ਤੇ ਕਿਵੇਂ ਦਾ ਤੁਹਾਡਾ ਇਹ ਜਿਹੜਾ ਤਜਰਬਾ ਜਾਤੀ ਤੁਹਾਨੂੰ ਲੱਗਾ બસ ਠੀਕ ਗਈ ਮਾਮੇ ਦੀ ਕਰਪਣਾ ਸਾਨੂੰ ਕੋਈ ਤਕਲੀਫ ਨਹੀਂ ਆ ਹਾਂ ਪਿੱਛੇ ਹੋਈ ਸੀ ਤਕਲੀਫ ਹੈ ਸਾਨੂੰ ਅਸੀਂ ਅਣਜਾਣ ਸੀ ਗਈ ਸਾਨੂੰ ਇਹ ਚੀਜ਼ਾਂ ਦਾ ਪਤਾ ਨਹੀਂ ਸੀਗਾ ਸਾਡੇ ਥੋੜੇ ਗੋਡਿਆਂ ਤੇ ਜ਼ਖਮ ਹੋ ਗਏ ਸੀ ਤੇ ਹੁਣ ਚੱਲਦੇ ਸਾਨੂੰ ਕੋਈ ਪਰੇਸ਼ਾਨੀ ਨਹੀਂ ਪਹਿਲਾਂ ਪਹਿਲਾਂ ਹੋਈ ਆ 2-3 ਦਿਨ ਸਾਨੂੰ ਬਹੁਤ ਪਰੇਸ਼ਾਨੀ ਆਈ ਹੁਣ ਸਾਨੂੰ ਕੋਈ ਪਰੇਸ਼ਾਨੀ ਨਹੀਂ ਮਾਮੇ ਦੀ ਕਿਰਪਾਈ ਵਧੀਆ ਜੈ ਮਾਤਾ ਦੀ ਕੋ ਜਿਹੜਾ ਤੁਹਾਡਾ ਖਾਣਾ ਪੀਣਾ ਆਪਾਂ ਕਹਿ ਸਕਦੇ ਹਾਂ ਜਿਹੜਾ ਲੰਗਰ ਪਾਣੀ ਤੁਸੀਂ ਆਪ ਤਿਆਰ ਕਰਦੇ ਹੋ ਕਿ ਰਸਤੇ ਦੇ ਵਿੱਚ ਜਿਵੇਂ ਕੋਈ ਗੁਰਦੁਆਰਾ ਸਾਹਿਬ ਜਾਂ ਕੋਈ ਮੰਦਰ ਆਂਦਾ ਹੈ ਉੱਥੋਂ ਤੁਸੀਂ ਭੋਜਨ ਕਰਦੇ ਹੰਦੀਮ ਭਾਜੀ ਸਾਡੇ ਕੋਲ ਸਾਰਾ ਕੁਝ ਰੱਖਿਆ ਹੀ ਗੈਨ ਚੁੱਲਾ ਸਾਰਾ ਕੁਝ ਹੀ ਕੋਲੇ ਆ ਸਾਡੀ ਹਰ ਇੱਕ ਤਰ੍ਹਾਂ ਦੀ ਚੀਜ਼ ਆ ਜਦੋਂ ਮਨ ਕਰਦਾ ਸੀ ਬਣਾ ਲੈਨੇ ਆ ਕਈ ਤਾਂ ਵੈਸੇ ਮਹਾਮਈ ਦੀ ਇੰਨੀ ਦਿਆਵਾ ਸਾਨੂੰ ਕੋਈ ਪਰੇਸ਼ਾਨੀ ਨਹੀਂ ਆਉਂਦੀ ਮਤਲਬ ਹਰ ਤਰ੍ਹਾਂ ਦੇ ਘਰ ਸਾਨੂੰ ਆਪ ਬਾਹ ਫੜ ਕੇ ਕਹਿੰਦੇ ਨੇ ਭਾਜੀ ਲੰਗਰ ਛੱਕਿਓ ਚਾਹ ਲੰਗਰ ਸਾਰਾ ਕੁਝ ਸਾਨੂੰ ਮਿਲ ਰਿਹਾ ਠੀਕ ਹੈ ਜੇ ਗੱਲ ਕਰੀਏ ਮਹਾ ਮਾਈ ਮਾਤਾ ਰਾਣੀ ਦੇ ਭਗਤਾਂ ਦੀ ਬੇਸ਼ਾ ਵਿਦੇਸ਼ਾਂ ਵਿੱਚ ਮਾਤਾ ਰਾਣੀ ਨੂੰ ਮੰਨਣ ਵਾਲੇ ਬਹੁਤ ਭਗਤ ਨੇ ਪਰ ਜਿਵੇਂ ਦੀ ਤੁਹਾਡੀ ਯਾਤਰਾ ਹੈ ਦੇਖੋ ਤੁਸੀਂ ਇਸ ਟਾਈਮ ਨਕੋਦਰ ਦੀ ਜੂਹ ਦੇ ਅੰਦਰ ਖੜੇ ਹੋ ਨਕੋਦਰ ਤੁਸੀਂ ਥੋੜੇ ਸਮੇਂ ਦੇ ਵਿੱਚ ਐਂਟਰ ਕਰ ਲੈਣਾ ਔਰ ਨਕੋਦਰ ਵਾਸੀਆਂ ਨੂੰ ਤੁਹਾਡਾ ਕੀ ਸੁਨੇਹਾ ਕੋਈ ਤੁਹਾਡੀ ਮੰਗ ਹੋਵੇ ਸਾਡੀ ਭਾਜੀ ਕੋਈ ਮੰਗ ਨਹੀਂ ਸਾਨੂੰ ਇਹ ਹੈ ਵੀ ਮਹਾ ਮਾਈ ਤੇ ਯਕੀਨ ਰੱਖੋ ਆਪਣੇ ਜਿਹਨੂੰ ਤੁਸੀਂ ਮੰਨਦੇ ਹੋ ਤੇ ਯਕੀਨ ਰੱਖੋ ਕੁਡੀਆਂ ਸਾਰੀਆਂ ਮਨੋ ਕਾਮਨਾ ਪੂਰੀਆਂ ਪਰ ਹੋ ਹੁੰਦੀਆਂ ਜਰੂਰ ਆ ਪਰ ਥੋੜਾ ਟਾਈਮ ਲੱਗਦਾ ਤੇ ਤੁਹਾਨੂੰ ਕੀ ਲੱਗਦਾ ਕਿੰਨੀ ਕਾਸ ਸੀਗੀ ਕਿ ਮਹਾਮਈਨੇ ਸੁਣ ਲੈਣੀ ਥੋੜੀ ਮੈਨੂੰ ਤਾਂ ਮਹਾਮਈ ਤੇ ਪੂਰਾ ਭਰੋਸਾ ਸੀ ਮੈਂ ਇਹਨੂੰ ਵੀ ਕਹਿੰਦਾ ਰਿਹਾ ਵੀ ਪਾਜੀ ਕੋਈ ਗੱਲ ਨਹੀਂ ਆਪਣੀ ਮਹਾਮਈਨੇ ਸੁਣ ਲੈਣੀ ਆ ਬਹੁਤ ਦਿਨ ਮੈਂ ਹੌਸਲੇ ਦੇ ਉੱਤੇ ਤੇ ਸਾਡੀ ਸੱਚੀ ਮਾਂ ਮਈਨੇ ਸੁਣ ਲਈ ਆ ਤੁਹਾਨੂੰ ਬਹੁਤ ਜ਼ਿਆਦਾ ਕੁਝ ਦਿੱਤਾ ਮਹਾਮਈਨੇ ਉਹ ਆਖਰੀ ਸਵਾਲ ਤੁਹਾਡੇ ਨਾਲ ਇਹ ਹੈ ਕਿ ਇਸ ਤੋਂ ਪਹਿਲਾਂ ਵੀ ਕੋਈ ਇਸ ਤਰ੍ਹਾਂ ਦੀ ਦਰਦ ਯਾਤਰਾ ਤੁਹਾਡੇ ਵੱਲੋਂ ਕੀਤੀ ਗਈ ਜਾਂ ਇਹ ਪਹਿਲੀ ਦਫਾ ਆਏ ਹੋ ਨਹੀਂ ਪਾਜੀ ਪਹਿਲਾਂ ਅਸੀਂ ਚਾਰ ਯਾਤਰਾ ਚਾਰ ਕਿਲਾ ਅਸੀਂ ਪੈਦਲ ਗਏ ਆਂ ਹਾਂਜੀ ਆ ਵੀ ਆ ਵੀ ਵੀਰਾ ਨਾਲ ਸੀ ਆਂਕਲਾ ਪਹਿਲੀ ਵਾਰ ਆਏ ਨੇ ਇਹਨਾਂ ਦਾ ਸਾਡਾ ਬਹੁਤ ਹੌਸਲਾ ਦਿੱਤਾ ਬਹੁਤ ਜਿਆਦਾ ਸਾਨੂੰ ਇਹਨਾਂ ਦਾ ਵੀ ਮਤਲਬ ਪਿਆਰ ਆ ਜਿੱਥੇ ਕਿਤੇ ਸਾਨੂੰ ਕਹਿੰਦੇ ਨੇ ਅਸੀਂ ਨਾਲ ਲੈ ਕੇ ਆਏ ਜਿੱਥੇ ਸਮਝਾਉਂਦੇ ਸੀ ਉੱਥੇ ਖੜ੍ਹ ਜਾਂਦੇ ਆ ਸਾਨੂੰ ਕੋਈ ਪਰੇਸ਼ਾਨੀ ਨਹੀਂ ਵਧੀਆ ਜੈ ਮਾਤਾ ਦੀ ਆ ਸੋ ਆਖਿਰ ਦੇ ਵਿੱਚ ਕੀ ਵੈਸੀ ਕੀ ਸੁਨੇਹਾ ਸੁਭਾ ਵਾਸੀਆਂ ਨੂੰ ਔਰ ਦੇਸ਼ਾ ਵੀ ਦੇਸ਼ਾਂ ਵਿੱਚ ਜਿਹੜੀਆਂ ਸੰਤਾ ਤੁਹਾਨੂੰ ਵੇਖ ਰਹੀਆਂ ਨੇ ਕੀ ਸੁਨੇਹਾ ਤੁਹਾਡਾ ਸਾਡਾ ਸੁਨੇਹਾ ਆਈ ਹੈ ਵੀ ਪਾਜੀ ਮਾ ਮਈ ਤੇ ਯਕੀਨ ਰੱਖੋ ਬੱਜਾ ਮਾਤਾ ਦੀ ਤੇ ਇੱਕ ਬਾਜੀ ਹੋਰ ਫਰਿਆਦ ਆ ਅਸੀਂ ਵੀ ਅਸੀਂ ਨਾ ਸਾਨੂੰ ਕੋਈ ਪੈਸਾ ਨਹੀਂ ਚਾਹੀਦਾ ਅਗਲੀ ਵਾਰ ਅਸੀਂ ਯਾਤਰਾ ਕਰਾਂਗੇ ਸਾਡੇ ਨਾਲ ਹੋਰ ਮਤਲਬ ਭਗਤ ਜੁੜਨ ਤੇ ਅਸੀਂ ਇਕੱਠੇ ਹੋ ਕੇ ਮਾ ਮਈ ਮੁਰੇ ਫਰਿਆਦ ਲੈ ਕੇ ਜਾਈਏ ਉਹਨਾਂ ਦੀ ਮਨੋ ਕਾਮਨਾ ਪੂਰੀ ਹੋਏ ਤੇ ਸਾਡੀ ਵੀ ਵੀਰ ਉਹਨਾਂ ਦਾ ਸੁਨੇਹਾ ਵੀਰ ਉਹਨਾਂ ਦਾ ਮੈਸੇਜ ਬਹੁਤ ਚੰਗਾ ਹੈਗਾ ਇਹਨਾਂ ਦੀ ਕੋਈ ਪਰਸਨਲੀ ਕੋਈ ਮੰਗ ਕੋਈ ਕਿਸੇ ਤਰ੍ਹਾਂ ਦੀ ਨਹੀਂ ਹੈਗੀ ਸੁਨੇਹਾ ਮੈਸੇਜ ਇਹ ਹੈ ਕਿ ਅਗਲੀ ਵਾਰ ਕੋਈ ਯਾਤਰਾ ਅਗਰ ਵੀਰ ਉਹਨਾਂ ਵੱਲੋਂ ਸ਼ਹਿਰ ਜਗਰਾਵਾ ਤੋਂ ਕੀਤੀ ਜਾਵੇ ਤੇ ਸੰਗਤਾਂ ਦਾ ਜਮਾਵੜਾ ਸੰਗਤਾਂ ਦਾ ਸਹਿਯੋਗ ਔਰ ਸੰਗਤਾਂ ਜੇਕਰ ਨਾਲ ਚੱਲਣ ਗਿਆ ਤੇ ਬਹੁਤ ਹੀ ਚੰਗਾ ਲੱਗੇਗਾ ਜੈ ਮਾਤਾ ਦੀ ਜੀ ਕੀ ਕਹਿਣਾ ਦੇਖੋ ਬਜ਼ੁਰਗੋ ਤੁਸੀਂ ਵੀ ਨਾਲੋਂ ਵੀਰੋ ਨੇ ਦੰਡੋਤ ਕਰਦੇ ਆਏ ਨੇ ਔਰ ਬਹੁਤ ਹੀ ਵੱਡੀ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਪੁੱਤਰ ਦੀ ਦਾਤ ਜਿਹੜੀ ਮਾ ਮਾਈ ਵੱਲੋਂ ਬਖਸ਼ੀ ਗਈ ਵਿਸ਼ਵਾਸ ਸੀ ਵੀਰੋਨਾਂ ਦਾ ਔਰ ਤੁਸੀਂ ਵੀ ਬਜ਼ੁਰਗ ਨਾਲ ਚੱਲੇ ਹੋ ਕਿਵੇਂ ਕਿਵੇਂ ਦਾ ਲੱਗਾ ਤੁਹਾਨੂੰ ਨਾਲ ਇਹ ਮੇਰੇ ਪੁੱਤਰ ਵੀ ਆ ਤੇ ਦੋਸਤ ਵੀ ਆ ਇਹਨਾਂ ਨਾਲ ਮੈਂ ਕੰਮ ਕਰਦਾ ਮੈਂ ਕੰਕੀਦਾਰਾ ਕਰਦਾ ਇਹ ਮੁੰਡਾ ਚੌਧਰੀ ਆ ਇਹ ਮੈਨੂੰ ਕਹਿਣ ਲੱਗਾ ਵੇ ਬਾਪੂ ਆਪਾਂ ਜੇ ਮਾਤਾ ਦੇ ਜਾਣਾ ਮੈਂ ਰੌਟ ਕਰਕੇ ਵੀ ਚੱਲेंगे ਮੈਂ ਤਾਂ ਪਛੇਤ ਹੀ ਹਾਜ਼ਰ ਹਾਂ ਤੇ ਜਦੋਂ ਮਰਜੀ ਮੈਂ ਕਹਾਂ ਮੈਨੂੰ ਬਾਜ਼ ਮਾਰ ਲਈ ਇਹ ਫਿਰ ਮੈਨੂੰ ਪਿੰਡੋਂ ਅ ਐਟੋ ਤੇ ਪੁਆ ਕੇ ਲੈ ਆ ਘਰੋਂ ਮੈਨੂੰ ਤੇ ਮੇਰਾ ਪਰਿਵਾਰ ਵੀ ਬਹੁਤ ਖੁਸ਼ ਹੋਇਆ ਤੇ ਮੈਨੂੰ ਕੱਪੜੇ ਲੇੜੇ ਤੇ ਆ ਬੂਟ ਮੇਰੇ ਨੂ ਤੇ ਮੁੰਡਾ ਜਗਰਾਮਾ ਤੋਂ ਗਾਏ ਤੇ ਜਗਰਾਮਾ ਤੋਂ ਮੈਨੂੰ ਲੈ ਆ ਕੇ ਦਿੱਤੇ ਲੈ ਕੇ ਬਕੂ ਤੂੰ ਉਹਨਾਂ ਦੇ ਨਾਲ ਸੇਵਾ ਕਰਨ ਜਾ ਤੂੰ ਪਹਿਲਾਂ ਵੀ ਇਸ ਤਰ੍ਹਾਂ ਦੀ ਯਾਤਰਾ ਵਿੱਚ ਸ਼ਮੂਲੀਅਤ ਕੀਤੀ ਹੈ ਕਦੀ ਗਏ ਹੋ ਇਸ ਤਰ੍ਹਾਂ ਨਹੀਂ ਠੀਕ ਹੈ ਜੀ ਤੋਂ ਕੀ ਤੁਹਾਡਾ ਕੀ ਸੁਨੇਹਾ ਮੈਸੀ ਜਿਹੜੇ ਮਾ ਮਾਈ ਦੇ ਭਗਤ ਨੇ ਜਿਹੜੇ ਮਾਤਾ ਰਾਣੀ ਦੇ ਦਰਬਾਰ ਨਾਲ ਪਹਿਲਾਂ ਤੋਂ ਜੁੜੇ ਨੇ ਕੀ ਕੀ ਉਹਨਾਂ ਨੂੰ ਸੁਨੇਹਾ ਅੱਜ ਇਹ ਉਹਨਾਂ ਨੂੰ ਸੁਨੇਹਾ ਦੇ ਰਹੇ ਕਿ ਸਾਡੇ ਨਾਲ ਜਦੋਂ ਅਸੀਂ ਗਾਹ ਨੂੰ ਆਏ ਤੇ ਸਾਡੇ ਨਾਲ ਚੁੱਕ ਕੇ ਚੱਲੇ ਤੇ ਆਪਾਂ ਇਕੱਠੇ ਹੋ ਕੇ ਚੱਲੇ ਮਾਤਾ ਤੇ ਛੋਟੀਆਂ ਕਾਮਨਾ ਪੂਰਨਾ ਹੋਣ ਧੰਨਵਾਦੀ ਧੰਨਵਾਦ ਸੋਇ ਸੰ ਜਿਹੜੇ ਵੀ ਮਹਾਮਾਈ ਦੇ ਦਰਬਾਰ ਤੇ ਜਾ ਰਹੇ ਨੇ ਆਪਾਂ ਲਗਨ ਕਹਿ ਸਕਦੇ ਹਾਂ ਕਿ ਦਿਲੋਂ ਮਹਾਮਾਈ ਦੇ ਨਾਲ ਜੁੜੇ ਸੀ ਔਰ ਇਹਨਾਂ ਨੂੰ ਆਸ ਸੀ ਕਿ ਮਹਾਮਈ ਨਾ ਜੀ ਜਿਹੜੀ ਆਸ ਮਰਦ ਪੂਰੀ ਕਰੇਗੀ ਔਰ ਪੂਰੀ ਵੀ ਹੋਈ ਆਵਾਜ਼ ਪੰਜਾਬ ਦੀ ਨਿਊਜ਼ ਵੇਖ ਰਿਆ ਸੀ ਤੁਸੀਂ ਕੈਮਰਾਮੈਨ ਜੇ ਦੇ ਨਾਲ ਮੈਂ ਰਾਜੇਸ਼ ਕੁਮਾਰ